ਡੈੱਡ ਬੋਡੀ ਸਾਡੇ ਕੋਲ ਆ ਗਈ ਆਂ ਹੀ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ ਆਹ ਇੱਕ ਸਾਲ ਆ ਇੱਕ ਸਾਲ ਹੋਇਆ ਇੱਕ ਨੂੰ ਇਧਰੋਂ ਕੱਲੀ ਹੀ ਦੋ ਨੂੰ ਪਹੁੰਚੀ ਅੱਜ ਸਾਡੇ ਇੱਥੇ ਬਖਸ਼ੇਜ ਬੰਦ ਹੋ ਕੇ ਆ ਗਈ ਦੋ ਤ੍ਰੀਗ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਪਰਿਵਾਰ ਨੇ ਕਰਜ਼ਾ ਚੁੱਕ ਕੇ ਆਪਣੀ ਧੀ ਦੇ ਚੰਗੇ ਪੁੱਬੇ ਖ ਲਈ ਉਸ ਨੂੰ 1 ਸਤੰਬਰ 2023 ਨੂੰ ਘਰ ਤੋਂ ਕੈਨੇਡਾ ਭੇਜਿਆ ਸੀ ਬੜਾ ਚਾਸ ਸੀ ਬੜੀ ਖੁਸ਼ੀਆਂ ਸੀ ਪਰ ਅੱਜ 2 ਸਤੰਬਰ ਨੂੰ ਪੂਰਾ 1 ਸਾਲ ਹੋ ਗਿਆ ਤੇ ਉਹਨਾਂ ਦੀ ਧੀ ਡੱਬੇ ਵਿੱਚ ਬੰਦ ਹੋ ਕੇ ਵਾਪਸ ਕਰ ਪੜਤੀ ਹੈ 10 ਦਿਨ ਪਹਿਲਾਂ ਕੈਨੇਡਾ ਦੇ ਵਿੱਚ 21 ਸਾਲਾਂ ਲੜਕੀ ਲਖਵਿੰਦਰ ਕੌਰ ਕੋਮਲ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ ਤੇ ਅੱਜ ਉਹਦੀ ਮ੍ਰਿਤਕ ਦੇ ਉਹਨਾਂ ਦੇ ਪਿੰਡ ਪਹੁੰਚੀ ਹੈ ਜਿੱਥੇ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਲ ਹੈ ਤੇ ਇਸ ਨੂੰ ਲੈ ਕੇ ਪੂਰਾ ਪਿੰਡ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਤਾਹ ਮਾਰ ਮਾਰ ਕੇ ਰੋ ਰਿਹਾ ਹੈ ਕੀ ਪਤਾ ਸੀ ਕਿ ਉਹਨਾਂ ਦੀ ਧੀ ਇਸ ਤਰੀਕੇ ਨਾਲ ਡੱਬੇ ਵਿੱਚ ਬੰਦ ਹੋ ਕੇ ਵਾਪਸ ਕਰ ਪਰਤੇਗੀ ਭਾਵੇਂ ਕਿ ਮਾਪੇ ਹਮੇਸ਼ਾ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਉਹਨਾਂ ਨੂੰ ਵਿਦੇਸ਼ ਭੇਜਦੇ ਨੇ ਪਰ ਕਈ ਵਾਰ ਐਦਾਂ ਦੇ ਸੜਕ ਹਾਸਿਆਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੀਆਂ ਲਾਸ਼ਾਂ ਕਰ ਡੱਬੇ ਦੇ ਵਿੱਚ ਬੰਦ ਹੋ ਕੇ ਵਾਪਸ ਪਰਤਦੀਆਂ ਨੇ ਤੁਸੀਂ ਵੀ ਸੁਣੋ ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਆਪਣੀ ਧੀ ਬਾਰੇ ਕੀ ਕਿਹਾ ਕਿ ਸਤੰਬਰ ਨੂੰ ਇੱਥੋਂ ਪਿਛਲੇ 2023 ਦੇ ਵਿੱਚ ਗਈ ਆ 2 ਤਰੀਕ ਨੂੰ ਉੱਥੇ ਪਹੁੰਚੀ ਆ ਅਹੀਂ ਤੇ ਉਹ ਹੀ ਬੱਚਿਆਂ ਨੂੰ ਬੱਚਿਆਂ ਬਾਰੇ ਸੋਚੀਦਾ ਚਲੋ ਬੱਚੇ ਗਾਹ ਵਦਨ ਜਾ ਕਿਦਾਂ ਕਰਨ ਪੈਸੇ ਪੈਸੇ ਚੱਕ ਚੁੱਕ ਝਕਾ ਕੇ ਘੱਲੇ ਆ ਕੰਮ ਮਿਲਿਆ ਨਹੀਂ ਪਹਿਲੋਂ 8-9 ਮਹੀਨੇ ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ ਥੋੜਾ ਜਿਹਾ ਦੂਰ ਜਾ ਕੇ ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਐਕਸੀਡੈਂਟ ਹੀ ਹੋਇਆ ਅਸੀਂ ਕਿਹੜਾ ਉੱਥੇ ਵੇਖਿਆ ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ ਹੁਣ ਕੀ ਕਰ ਸਕਦੇ ਆ ਜਿੱਦਾਂ ਵੀ ਆ ਡੇਡ ਬੋਡੀ ਤੇ ਲਿਆਉਣ ਦੇ ਵਿੱਚ ਆਪ ਦੀ ਕੋਈ ਕਿਸੇ ਨੇ ਮਦਦ ਕੀਤੀ ਸੀ ਨਹੀਂ ਕੋਈ ਮਦਦ ਨਹੀਂ ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ ਅਹੀਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ ਸਾਡੀ ਇਨਾ ਪਰਵਾਲੀ ਦੀ ਕਿਰਪਾ ਨਾਲ ਚਲੋ ਡੈਡ ਬੋਡੀ ਸਾਡੇ ਕੋਲ ਆ ਗਈ ਆਹੀ ਵੇਖ ਲਿਆ بڑی ਡੈਡ ਬੋਡੀ ਕੁੜੀ ਨੂੰ ਹੋਏ ਇੱਕ ਸਾਲ ਹੈ ਇੱਕ ਸਾਲ ਹੋਇਆ ਇੱਕ ਨੂੰ ਇਧਰ ਉਹ ਗੱਲੀ ਹੀ ਦੋ ਨੂੰ ਪਹੁੰਚੀ ਅੱਜ ਸਾਡੇ ਇੱਥੇ ਬਕਸ਼ੇ ਦੀ ਬੰਦ ਹੋ ਗਿਆ ਕੀ ਦੋ ਤਰੀਕ ਨੂੰ ਕੰਮ ਕੇ ਕੰਮ ਕਰਕੇ ਇਹ ਸੜੀ ਬੈਸਤੀ ਗਈ ਨਹੀਂ ਠੜੀ ਬੈਜ ਤੇ ਗਏਗੇ ਸਰਕਾਰਾਂ ਨੇ ਕੋਈ ਸੁੱਤੀਆਂ ਸਰਪਈਆਂ ਸਰਕਾਰਾਂ ਸਰਕਾਰਾਂ ਨੇ ਕੋਈ ਕੀ ਕਰਨ ਗਿਆ ਸਰਕਾਰਾਂ ਤੇ ਬੰਦੇ ਨੇ ਹੁਣ ਜੋ ਵੀ ਆਪ ਹੀ ਕਰਨਾ ਪੈਦਾ ਅਸੀਂ ਕੀ ਕਰੀਏ ਇਹਦਾ ਕੀ ਕਰ ਸਕਦੇ ਚਲੋ ਆਪਣੇ ਪੈਰਾ ਦੇ ਸਟੈਂਡ ਹੋ ਜਾਏਗਾ ਪਰ ਇਸ ਤਰ੍ਹਾਂ ਦੇਖ ਕੇ ਇਹ ਆ ਹੁਣ ਇਹ ਇੰਨਾ ਵੱਡਾ ਸਾਡੇ ਨਾਲ ਮਹਾਰਾਜ ਨੇ ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ ਧੋਖਾ ਕੀਤਾ ਸਾਨੂੰ ਦੇ ਪਤਾ ਹੀ ਨਹੀਂ ਇਹ ਕੰਮ ਦਾ ਹੈ ਤੇ ਬੜੇ ਚਾਵਾਂ ਨਾਲ ਕੱਲੀ ਆ ਅੱਜ ਪਹਿਲੋ ਮੈਂ ਚਾਹੁੰਦਾ ਵੀ ਨਾ ਜਾਵੇ ਇੱਥੇ ਪੜ੍ਹ ਲਿਖ ਕੇ ਤੇ ਕੰਮ ਕਰੇ ਨਹੀਂ ਡੈਡੀ ਜਾਣਾ ਹੀ ਜਾਣਾ ਜਾਣ ਹੀ ਜਾਣਾ ਖੜੇ ਪੈ ਗਏ ਬੱਚੇ ਇੱਕ ਦੂਜੇ ਨਾਲ ਬਹਿ ਕੇ ਅੜ ਪਤਾ ਥੁੜੀ ਪਏ ਨੇ ਬੰਦ ਹੋ ਗਿਆ ਇਹਣਾ ਪੇਟੀ 'ਚ ਮਾਂ ਬਾਪ ਤੇ ਕਰਦੇ ਆ ਬੱਚਾ ਵਾਸਤੇ ਤੁਸੀਂ ਮੈਨੂੰ ਕੀ ਕਹਿਣਾ ਚਾਹੋ ਉਹਨਾਂ ਬਾਰੇ ਉਹ ਇੱਕ ਆਪਾਂ ਕਹਿ ਸਕਦੇ ਆ ਵੀ ਕੁੜੀਆਂ ਨੂੰ ਨਾ ਘੱਲੋ ਆਪਣੇ ਬੱਚੇ ਦੇ 2-4 ਆ ਇੱਕ ਅੱਧਾ ਘੱਲੋ ਨਾ ਘੱਲੋ ਸਾਰਿਆਂ ਨੂੰ ਉਹ ਹੜਾਈ ਤੇ ਹੈ ਗਏ ਚਲੋ ਦੋ ਤਿੰਨ ਬੱਚੇ ਆ ਮੇਰੇ ਦੋ ਗੁੱਡੀਆਂ ਇੱਕ ਵੱਡੀ ਆ ਇਹਦੀ ਕਿਸਮਤ ਹੀ ਐਦਾ ਹੀ ਕੀ ਕਰ ਸਕਦੇ ਆ ਟੀ ਗੁੱਡੀ ਸੀ ਨਹੀਂ ਇਹ ਛੋਟੀ ਗੁੱਡੀ ਹੀ ਛੋਟੀ ਗੁੱਡੀ ਆ ਵੱਡੀ ਗੁੱਡੀ ਨੂੰ ਪਹਿਲੋ ਘੱਲਣਾ ਸੀ ਉਹਦੇ ਕੋ ਨਹੀਂ ਆਏ ਨੰਬਰ ਨੰਬਰ ਨਹੀਂ ਆਏ ਉਸ ਕੋ ਉਹ ਕੀਤਾ ਨੇ ਇਹਨੇ ਪਹਿਲੀ ਵਾਰੀ ਕਰਕੇ ਦਾ ਅੰਜਲੀ ਇੰਨਾ ਹੈਗਾ ਚੌਥਾ ਮਹੀਨਾ ਦੇ ਵਿੱਚ ਵਿੱਚ ਬਣ ਕੇ ਤੇ ਕਿਹੜੀ ਕੰਟਰੀ ਚ ਉਹ ਗਈ ਆ ਕਿਹੜੀ ਕੰਟਰੀ ਚ ਗਈ ਸੀ ਇਹ ਕੈਨੇਡਾ ਗਈ ਸੀ ਬੱਚੀ ਨਾਲ ਕੀ ਹੋਇਆ

ਮਨ ਨੂੰ ਇਹ ਵੱਡਾ ਝੜਕਾ ਲੱਗਾ ਜੀ ਮਰਤਕ ਦੇਖਦਾ ਜਦੋਂ ਅਸੀਂ ਸਰੀਰ ਵੇਖਿਆ ਏ ਇਹ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਆਤੂਬਾ ਨਿਕਲੀਆਂ ਵਾ ਕਿਹਾ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀਤ ਮੰਨਦੇ ਉੱਤੇ ਬੀਤੰਦੀ ਆ ਇਹ ਅਸੀਂ ਸਾਰੇ ਆਪ ਪਰਿਵਾਰ ਦੇ ਜੀ ਜਾਣਦੇ ਆ ਚਲੋ ਬਾਕੀ ਰੱਬ ਦਾ ਭਾਣਾ ਵਾ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਆ ਦੇ ਵਾ ਕਾਉਂ ਸਰਗਰ ਬਾਣੀ ਦਾ ਭਾਣਾ ਜਿਹੜਾ ਵਾ ਉਹ ਮੰਨਣਾ ਪੈਣਾ ਵਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ